ਹੁਣ ਛੋਟੀਆਂ ਇਹ ਤੋਂ ਕਿੰਨੀਆਂ ਵਾ?
ਹਾਂਜੀ, ਇਹ ਪੰਜ ਭੈਣਾਂ ਏ।
ਨਹੀਂ, ਉਹ ਪੰਜੇ ਨਹੀਂ ਬੋਲਦੀਆਂ?
ਨਹੀਂ, ਇਹ ਨਹੀਂ, ਦੂਜੀਆਂ ਦੋ ਬੋਲਦੀਆਂ ਆ, ਇਹ ਦੋ ਨਹੀਂ ਜ਼ਿਆਦਾ ਬੋਲਦੀਆਂ। ਸਕੂਲੇ ਨਹੀਂ ਬੋਲਦੀਆਂ, ਪੜ੍ਹਨ ਘਰ ਕੋਲ ਬੋਲਦੀਆਂ ਆ, ਸਕੂਲੇ ਨਹੀਂ ਪੜ੍ਹਾਈ ਬੋਲਦੀਆਂ।
ਨਹੀਂ, ਕੀ ਹੋਇਆ, ਡਰ ਜਾਂਦੀਆਂ ਵਾ ਜਾਂ ਚੁੱਪ ਹੋ ਜਾਂਦੀਆਂ?
ਚੁੱਪ ਹੀ ਹੋ ਜਾਂਦੀਆਂ ਜ਼ਿਆਦਾ। ਉੱਦਾਂ ਵੀ ਘਰ ਦੀ ਬਹੁਤ ਹਾਲਤ ਖਰਾਬ ਇਹਨਾਂ ਦੀ ਹੈਗੀ ਆ। ਅਸੀਂ ਇਹਨਾਂ ਗੱਡੀ ਕਰਕੇ ਕਿਰਾਏ ਤੇ ਲੈ ਕੇ ਆਏ।
ਕਿਹੜੇ ਪਿੰਡੋਂ?
ਮੈਂ ਨਹੀਂ ਹੋਈ।
ਹੈਂ?
ਮੈਂ ਨਹੀਂ, ਮੈਂ ਤੇ ਆਉਂਦੀ ਆ ਪਡੋਰੀ ਇੱਥੋਂ ਦਾ ਲਿਖ ਕੇ।
ਜ਼ਿਲ੍ਹਾ ਕਿਹੜਾ ਜੀ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ। ਕੋਈ ਨਾ, ਬਹੁਤ ਪਹਿਲਾਂ ਤਾਂ ਤੇਰਾ ਧੰਨਵਾਦ ਆ ਭੈਣੇ, ਤੂੰ ਜਿਹੜਾ ਇਹ ਉਪਰਾਲਾ ਕਰਦੀ ਆ, ਸ਼ੁਕਰੀਆ। ਇਹਨਾਂ ਧੀਆਂ ਦਾ ਤੂੰ ਸਾਥ ਦੇ ਰਹੀ ਆ, ਅਸੀਂ ਵੀ ਤੇਰੇ ਨਾਲ ਆ। ਕੋਈ ਨਾ, ਦੂਜਿਆਂ ਨੂੰ ਵੀ ਲੈ ਕੇ ਆਈ ਤੂੰ ਨਾਲ, ਆਪਾਂ ਫਿਰ ਸਾਰਿਆਂ ਨੂੰ ਇਕੱਠਿਆਂ ਨੂੰ ਚੈੱਕਅਪ ਕਰਾ ਦਾਂਗੇ। ਪੰਜਾਂ ਨੂੰ ਲੈ ਆਇਓ, ਇਹਨਾਂ ਦੇ ਕੋਈ ਟੈਸਟ ਹੋਣੇ ਹੋਣਗੇ, ਆਪਾਂ ਡਾਕਟਰ ਤੋਂ ਪੰਜਾਂ ਨੂੰ ਮਿਲ ਕੇ ਦੇਖਣਗੇ ਵੀ ਕਿਹਦੇ 'ਚ ਕਿਹੜੀ ਘਾਟ ਆ ਜਾਂ ਕੀ ਆ। ਇਹਨਾਂ ਦਾ ਬਾਪ?
ਬਾਪ ਚੂਲਾ ਟੁੱਟਾ।
ਚੂੜਾ ਟੁੱਟਾ? ਅੱਛਾ, ਉਹ ਮੰਜੇ ਤੇ ਪਿਆ।
ਮੰਜੇ ਤੇ ਉੱਤੋਂ ਥੋੜਾ ਬਹੁਤ ਤੁਰ ਲੈਂਦਾ ਆ।
ਕੰਮ ਕੀ ਕਰਦਾ ਸੀਗਾ?
ਕੁਛ ਨਹੀਂ ਹੈਗਾ, ਘਰ ਦਾ ਵਿਹਲਾ ਆ।
ਨਸ਼ੇ ਨੁਸ਼ੇ ਕਰਦਾ ਸੀ?
ਪਹਿਲਾਂ ਸ਼ਰਾਬ ਸ਼ਰੂਬ ਪੀਂਦਾ ਹੁੰਦਾ ਸੀ। ਕੋਈ ਦੇਖਿਆ ਕੋਈ।
ਪੰਜੇ ਕੁੜੀਆਂ ਹੀ ਆ। ਕੋਈ ਨਾ ਭੈਣੇ, ਅਸੀਂ ਤੇਰੇ ਨਾਲ ਆ, ਫਿਕਰ ਨਾ ਕਰ ਤੇ ਵਾਹਿਗੁਰੂ ਮਿਹਰ ਕਰਨਗੇ। ਕੱਲ ਨੂੰ ਇਹਨਾਂ ਨੂੰ ਪੜਾਉਣਾ ਜਾਂ ਵਿਆਹੁਣਾ, ਅਸੀਂ ਤੇਰਾ ਪੂਰਾ ਸਾਥ ਦੇਵਾਂਗੇ, ਫਿਕਰ ਨਹੀਂ ਕਰਨਾ ਤੂੰ ਜਮਾ। ਪਰ ਹੌਸਲਾ ਨਾ ਛੱਡੀ, ਦੇਖ ਰੱਬ ਨੇ ਤੇਰੇ ਨਾਲ ਆ। ਭੈਣ ਖੜਾਤੀ ਨਾ ਲਿਆ ਕੇ। ਤੁਸੀਂ ਪਿੰਡ ਤੋਂ ਹੀ ਆ ਜਾਂ ਕੀ ਲੱਗਦੇ ਉਹਨਾਂ ਦੇ?
ਮਾਮੀ ਜੀ ਲੱਗਦੀ ਹੈ, ਭਰਜਾਈ ਲੱਗਦੀ।
ਤੁਸੀਂ ਇਹਨਾਂ ਦੇ ਭਰਜਾਈ ਹੋ। ਹਾਂ, ਤੁਸੀਂ ਇਹਨਾਂ ਦਾ ਪੂਰਾ ਸਾਥ ਦਿਓ, ਅਸੀਂ ਤੁਹਾਡੇ ਨਾਲ ਆ। ਠੀਕ ਹੈ ਜੀ? ਅਗਲੀ ਵਾਰੀ ਲੈ ਕੇ ਆਉਣਾ ਕੁੜੀਆਂ ਨੂੰ ਵੀ ਨਾਲ, ਤੇ ਆਪਾਂ ਡਾਕਟਰ ਨਾਲ ਗੱਲ ਕਰਕੇ ਚੈੱਕਅਪ ਕਰਾ। ਇੱਕ ਦਿਨ ਪਹਿਲਾਂ ਆ ਜਾਓ ਚਾਹੇ, ਜਿਵੇਂ ਮੰਗਲਵਾਰ ਨੂੰ ਕੈਂਪ ਹੁੰਦਾ ਨਾ, ਸੋਮਵਾਰ ਨੂੰ ਸਵੇਰੇ ਆ ਜਾਇਓ। ਠੀਕ ਹੈ ਜੀ? ਫਿਰ ਆਪਾਂ ਸਾਰਾ ਡਾਕਟਰ ਨਾਲ ਗੱਲ ਕਰਕੇ ਚੈੱਕਅਪ ਕਰਾ ਦਾਂਗੇ। ਠੀਕ ਹੈ? ਕੋਈ ਹੁਣ ਲਓ ਦਵਾਈ, ਜਿਵੇਂ ਅੱਗੇ ਲੈਂਦੇ ਹੋ ਉਵੇਂ ਲੈ ਲਓ।